ਪਾਵਨ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਸਥਾਨਾਂ ਦੀਆਂ ਵੀਡੀਓ ਅਸੀਂ ਤੁਹਾਡੇ ਨਾਲ ਲੜੀਵਾਰ ਸਾਂਝੀਆਂ ਕਰ ਰਹੇ ਹਾਂ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਕੋਟੜੀ ਸਾਹਿਬ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਬਤੌਰ ਮੋਧੀ ਦੀ ਨੌਕਰੀ ਕਰਦੇ ਸਨ, ਤਾਂ ਕਈ ਈਰਖਾ ਕਰਨ ਵਾਲੇ, ਕਈ ਜੋ ਲੱਗਣ ਲੱਗ ਜਾਂਦੇ ਨੇ, ਉਹਨਾਂ ਨੇ ਨਵਾਬ ਜੀ ਪਾਸ ਆਣ ਕੇ ਸ਼ਿਕਾਇਤ ਕੀਤੀ ਕਿ ਜੋ ਤੁਹਾਡਾ ਮੋਦੀ ਹੈ, ਜੋ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਮੋਦੀਖਾਨਾ ਦੇਖ ਰਹੇ ਹਨ, ਉਹ ਤਾਂ ਲੋਕਾਂ ਨੂੰ ਲੁਟਾਈ ਜਾ ਰਹੇ ਨੇ ਤੇ ਤੁਹਾਨੂੰ ਘਾਟਾ ਪਵੇਗਾ, ਤੁਹਾਨੂੰ ਘਾਟਾ ਪਵਾ ਦੇਵੇਗਾ, ਇਹ ਘਾਟਾ ਵੀ ਕਈ ਰੁਪਈਆਂ ਦਾ ਪਵੇਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਸ ਕੋਠੜੀ ਵਿੱਚ ਲਿਆ ਕੇ ਨਵਾਬ ਦੇ ਮੁਨਸ਼ੀ ਜਾਦੋ ਰਾਏ ਮਸੂਦੀ ਨੇ ਹਿਸਾਬ ਲਿਆ। ਜਦੋਂ ਹਿਸਾਬ ਕਿਤਾਬ ਵਿੱਚ 760 ਰੁਪਏ ਵੱਧ ਨਿਕਲੇ ਤਾਂ ਨਵਾਬ ਦੌਲਤ ਖਾਂ ਲੋਧੀ ਤੇ ਮੁਨਸ਼ੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨੀਂ ਢਹਿ ਪਏ। ਇੱਥੇ ਗੁਰਦੁਆਰਾ ਕੋਠੜੀ ਸਾਹਿਬ ਸੁਸ਼ੋਭਿਤ ਹੈ। ਇਸ ਦੇ ਬਿਲਕੁਲ ਹੀ ਸਾਹਮਣੇ ਵੱਲ ਹੈ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਤੋਂ ਬਾਅਦ ਮਾਤਾ ਸੁਲੱਖਣੀ ਜੀ ਨਾਲ ਰਿਹਾ ਕਰਦੇ ਸਨ। ਇਤਿਹਾਸਕਾਰ ਲਿਖਦੇ ਹਨ ਕਿ ਇਹ ਬੇਬੇ ਨਾਨਕੀ ਜੀ ਦਾ ਪਹਿਲਾਂ ਘਰ ਹੋਇਆ ਕਰਦਾ ਸੀ। ਇਹ ਪੁਰਾਤਨ ਘਰ ਦੀ ਦਿੱਖ, ਜਦੋਂ ਆਪਾਂ ਭੋਰਾ ਸਾਹਿਬ ਵਿੱਚ ਅੰਦਰ ਵੱਲ ਜਾਂਦੇ ਹਾਂ ਨੀਵੇਂ ਥਾਂ ਉਤਰ ਕੇ, ਤਾਂ ਇਹ ਪੁਰਾਤਨ ਘਰ ਦੀ ਦਿੱਖ ਅੱਜ ਵੀ ਸਾਂਭੀ ਹੋਈ ਹੈ, ਸ਼ੀਸ਼ੇ ਦੇ ਵਿੱਚ ਉਸੇ ਤਰ੍ਹਾਂ ਜੜੀ ਹੋਈ ਹੈ। ਜਿਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਵੀਡੀਓ ਦੇ ਵਿੱਚ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੋਇਆ ਕਰਦਾ ਸੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ। ਇੱਥੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋਨਾਂ ਪੁੱਤਰਾਂ ਨੇ ਜਨਮ ਲਿਆ। ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਦਾ ਇਸ ਸਥਾਨ ਤੇ ਜਨਮ ਹੋਇਆ। ਇੱਥੇ ਹੀ ਇਹ ਪੁਰਾਤਨ ਖੂਹੀ ਲੱਗੀ ਹੋਈ ਹੈ, ਜਿਸ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ, ਮਾਤਾ ਸੁਲੱਖਣੀ ਜੀ ਜਲ ਭਰਿਆ ਕਰਦੇ ਸਨ, ਜੋ ਜਲ ਘਰ ਦੇ ਵਿੱਚ ਵਰਤਦੇ ਸਨ। ਕੁਝ ਇਤਿਹਾਸਕਾਰ ਤਾਂ ਇਹ ਗੱਲ ਲਿਖਦੇ ਹਨ ਕਿ ਵਿਆਹ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਰਹਿੰਦੇ ਸਨ ਤੇ ਇੱਥੇ ਬੇਬੇ ਨਾਨਕੀ ਜੀ ਉਹਨਾਂ ਲਈ ਖਾਣਾ ਬਣਾ ਕੇ ਲਿਆਇਆ ਕਰਦੇ ਸਨ। ਇੱਥੇ ਬੈਠ ਕੇ, ਇਸ ਖੂਹੀ ਦੇ ਪਾਸੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਜਲ ਪ੍ਰਸ਼ਾਦਾ ਛਕਿਆ ਕਰਦੇ ਸਨ। ਇਹ ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਆ, ਇਹ ਗੁਰਦੁਆਰਾ ਸ਼ਹਿਰ ਦੇ ਵਿਚਕਾਰ ਜਿਹੇ ਜਾ ਕੇ ਸਥਿਤ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਗੁਰੂ ਕਾ ਬਾਗ।
ਜਿੱਥੇ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਜਾਂਦੇ ਆ, ਉੱਥੇ ਸਾਨੂੰ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਹੋਣਾ ਵੀ ਲਾਜ਼ਮੀ ਹੈ। ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਸਾਡੇ ਚੈਨਲ ਨਾਲ ਜੁੜੋ, ਇਸ ਨੂੰ ਸਬਸਕ੍ਰਾਈਬ ਕਰੋ। ਸੁਲਤਾਨਪੁਰ ਲੋਧੀ ਦੇ ਸਾਰੇ ਇਤਿਹਾਸਿਕ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰੋ। ਧੰਨਵਾਦ।